ਪੰਜਾਬੀ ਕਲਾਕਾਰ ਰਣਜੀਤ ਬਾਵਾ, ਜੋ ਕਿ ਆਪਣੀ ਗਾਇਕੀ ਦੇ ਲਈ ਅਕਸਰ ਹੀ ਸੁਰਖੀਆਂ ਬਟੋਰਦੇ ਨਜ਼ਰ ਆਉਂਦੇ ਨੇ, ਹਾਲ ਫਿਲਹਾਲ ਹੀ ਗਾਇਕ ਆਪਣੇ ਕੈਨੇਡਾ ਟੂਰ ਦੇ ਵਿੱਚ ਬਿਜ਼ੀ ਚੱਲ ਰਹੇ ਨੇ ਤੇ ਹੁਣ ਉਹਨਾਂ ਨੇ ਕੁਝ ਅਜਿਹਾ ਐਲਾਨ ਕੀਤਾ ਜਿਸ ਦੇ ਚੱਲਦੇ ਉਹ ਖਬਰਾਂ ਦਾ ਹਿੱਸਾ ਬਣ ਗਏ ਨੇ। ਰਣਜੀਤ ਬਾਵਾ, ਜੋ ਕਿ ਅੱਜ ਕੱਲ੍ਹ ਆਪਣੇ ਕੈਨੇਡਾ ਟੂਰ ਦੇ ਵਿੱਚ ਬਿਜ਼ੀ ਚੱਲ ਰਹੇ ਨੇ, ਆਪਣੀ ਆਵਾਜ਼ ਦੇ ਨਾਲ ਵਿਦੇਸ਼ੀ ਧਰਤੀ ਦੇ ਉੱਤੇ ਧੁੰਮਾਂ ਪਾਉਂਦੇ ਦਿਖਾਈ ਦੇ ਰਹੇ ਨੇ ਤੇ ਸਰੋਤਿਆਂ ਦਾ ਦਿਲ ਜਿੱਤ ਰਹੇ ਨੇ। ਉਹਨਾਂ ਦੀਆਂ ਲਾਈਵ ਪਰਫਾਰਮੈਂਸ ਦੀਆਂ ਕਈ ਤਸਵੀਰਾਂ ਤੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਪਰ ਹਾਲ ਹੀ ਦੇ ਵਿੱਚ ਰਣਜੀਤ ਬਾਵਾ ਨੇ ਆਪਣੀ ਪਰਫਾਰਮੈਂਸ ਦੌਰਾਨ ਇੱਕ ਵੱਡਾ ਐਲਾਨ ਕੀਤਾ। ਰਣਜੀਤ ਬਾਵਾ ਨੇ ਆਪਣੀ ਲਾਈਵ ਪਰਫਾਰਮੈਂਸ ਦੇ ਵਿੱਚ ਪੰਜਾਬ ਵਿੱਚ ਹੜ੍ਹ ਸਥਿਤੀ ਦੀ ਗੱਲ ਕਰਦੇ ਹੋਏ ਕਿਹਾ, ਕੈਨੇਡਾ ਟੂਰ ਦੀ ਪਹਿਲੇ ਸ਼ੋਅ ਦੀ ਕਮਾਈ ਅਸੀਂ ਹੜ੍ਹ ਪੀੜਿਤ ਕਿਸਾਨ ਭਰਾਵਾਂ ਦੀ ਮਦਦ ਦੇ ਲਈ ਦੇਵਾਂਗੇ। ਸਾਡੀ ਟੀਮ ਗਰਾਊਂਡ ਲੈਵਲ ਤੇ ਜਾਵੇਗੀ। ਅਸੀਂ ਜਿੰਨੇ ਜੋਗੇ ਵੀ ਹਾਂ, ਹਮੇਸ਼ਾ ਪੰਜਾਬ ਦੇ ਨਾਲ ਖੜੇ ਹਾਂ। ਪੰਜਾਬ, ਪੰਜਾਬੀ ਜ਼ਿੰਦਾਬਾਦ। ਉਹਨਾਂ ਦੇ ਇਸ ਐਲਾਨ ਨੇ ਸਭ ਦਾ ਦਿਲ ਜਿੱਤ ਲਿਆ ਤੇ ਹਰ ਕੋਈ ਉਹਨਾਂ ਦੇ ਇਸ ਫੈਸਲੇ ਦੀ ਸ਼ਲਾਘਾ ਕਰਦਾ ਨਜ਼ਰ ਆ ਰਿਹਾ ਹੈ।
ਅਸੀਂ ਇਸ ਸ਼ੋਅ ਦਾ ਕਮਾਇਆ, ਉਹ ਸਾਰਾ ਅਸੀਂ ਆਪਣੀ ਟੀਮ ਦੇ ਨਾਲ ਹੋ ਕੇ ਉਹ ਸਾਡੇ ਕਿਸਾਨ ਭਰਾਵਾਂ ਦੇ ਲਈ ਦੇਵਾਂਗੇ, ਕਿਉਂਕਿ ਤੁਸੀਂ ਸਾਨੂੰ ਦਿੰਦੇ ਹੋ, ਤੁਸੀਂ ਸਾਨੂੰ ਸੁਣਦੇ ਹੋ ਔਰ ਅਸੀਂ ਹਮੇਸ਼ਾ ਜਿੰਨੇ ਜੋਗੇ ਵੀ ਹੈਗੇ ਆ, ਹਮੇਸ਼ਾ ਪੰਜਾਬ ਲਈ ਅਸੀਂ ਖੜੇ ਹਾਂ, ਜਿੰਨੇ ਜੋਗੇ ਵੀ, ਜਿੰਨਾ ਵੀ ਮਹਾਰਾਜ ਨੇ ਸਾਨੂੰ ਹਿੰਮਤ ਦਿੱਤੀ ਆ, ਹੌਸਲਾ ਦਿੱਤਾ ਆ। ਔਰ ਅੱਜ ਤੁਸੀਂ ਸਾਨੂੰ ਸੁਣਨ ਆਏ ਹੋ। ਤੁਸੀਂ ਸਾਰਿਆਂ ਨੇ ਜਿਨ੍ਹਾਂ ਨੇ ਵੀ ਟਿਕਟਾਂ ਲਈਆਂ, ਸਮਝ ਲਓ ਕਿ ਇਹ ਸੇਵਾ ਤੁਸੀਂ ਕਰਤੀ ਔਰ ਇਹ ਤੁਹਾਡੀ ਸੇਵਾ ਹੀ ਅਸੀਂ ਅੱਗੇ ਦੇਣੀ ਹੈ, ਕਿਉਂਕਿ ਤੁਸੀਂ ਜਿਹੜੀ ਟਿਕਟ ਖਰਚ ਕੇ ਆਏ ਹੋ, ਉਹਦਾ ਸਾਡਾ ਸ਼ੋਅ ਵਿਕਿਆ, ਉਹਦਾ ਸਾਡਾ ਸ਼ੋਅ ਸੇਲ ਹੋਇਆ। ਜਿਹੜੇ ਅਸੀਂ ਪ੍ਰਮੋਟਰ ਸਾਹਿਬ ਤੋਂ ਪੈਸੇ ਲੈਣੇ ਆ, ਉਹ ਸਾਰੇ ਅਸੀਂ ਕਿਸਾਨ ਵੀਰਾਂ ਨੂੰ ਦੇਵਾਂਗੇ। ਇਹ ਸਾਡੀ ਟੀਮ ਦਾ, ਸਾਡੀ ਬਹੁਤ ਪੰਜਾਬ ਦੇ ਨਾਂ ਦੀ ਤਾੜੀ ਲਾਓ। ਪੰਜਾਬ ਗੁਰੂ ਦਾ ਚੜ੍ਹਦੀ ਕਲਾ ਚ ਰਹੇ। ਅਰਦਾਸ ਕਰੋ ਸਾਡੇ ਭੈਣ ਭਰਾ ਜਿਹੜੇ ਬਹੁਤ ਸਾਰੇ ਜਿਹੜੇ ਹੜ੍ਹ ਪੀੜਤ ਹੋਏ ਪਏ ਆ, ਮਾਲਕ ਸਾਰਿਆਂ ਨੂੰ ਉਹਨਾਂ ਦਾ ਮਾਲ ਡੰਗਰ, ਰੋਜੀ ਰੋਟੀ, ਕਿਉਂਕਿ ਕਿਸਾਨੀ ਜਿਹੜੀ ਆ ਇਹ ਬੜੀ ਔਖੀ ਆ, ਸਾਡੇ ਸਾਰਿਆਂ ਦਾ ਢਿੱਡ।